ਬਣਾਉਂਦੇ ਨਹੀਂ ਹੈਗੇ। ਕਈ ਵਾਰੀ ਮਿਊਨਿਸਪੈਲਿਟੀ ਵੀ ਜਾ ਕੇ ਆਏ ਆ ਇਕੱਠੇ ਹੋ ਕੇ, ਐਮ ਐਲ ਏ ਸਾਹਿਬ ਕੋਲ ਵੀ ਪਹੁੰਚ ਕੀਤੀ ਹੈ ਤੇ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ, ਕੋਈ ਸਾਡੀ ਸੁਣਵਾਈ ਨਹੀਂ ਹੋਈ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸੁਣਵਾਈ ਹੋਵੇ ਤੇ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ, ਜਾਂ ਕਿ ਲੋਕ ਵੀ ਸ- ਠੀਕ ਲੱਗ ਲੰਘਣ। ਬਹੁਤ ਐਕਸੀਡੈਂਟ ਹੁੰਦੇ ਨੇ ਇੱਥੇ, ਟੋਏ ਟੱਪੇ ਬਹੁਤ ਪਏ ਹੋਏ ਨੇ, ਜਦੋਂ ਬਰਸਾਤ ਆਉਂਦੀ ਪਾਣੀ ਖੜ੍ਹ।
ਤੋਂ ਸੜਕ ਨਹੀਂ ਬਣੀ। ਸੜਕ ਥਾਂ ਥਾਂ ਤੇ ਟੋਏ ਪਏ ਹੋਏ ਨੇ ਤੇ ਜਦੋਂ ਬਾਰਿਸ਼ ਪੈਂਦੀ ਹੈ, ਪਾਣੀ ਦੋ ਦੋ ਫੁੱਟ ਪਾਣੀ ਖੜ ਜਾਂਦਾ ਜੀ। ਕਈ ਬੱਚੇ ਸਾਈਕਲ ਸਕੂਟਰ ਤੋਂ ਇੱਥੇ ਗਿਰ ਜਾਂਦੇ ਨੇ ਜੀ। ਇਹ ਕਈ ਚਾਂਸ ਹੋ ਚੁੱਕੇ ਨੇ ਜੀ। ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡੀ ਸੜਕ ਛੇਤੀ ਛੇਤੀ ਬਣਾਈ ਜਾਵੇ ਜੀ। ਅਸੀਂ ਐਮ
ਉਹਨਾਂ ਨੇ ਸਾਡੇ ਸਾਹਮਣੇ ਕਿਹਾ ਬਈ ਇੱਟ ਇਸ ਤਰੀਕੇ ਦੀ ਲਾਣੀ ਹੈ। ਅੱਜ ਤੱਕ ਉਸ ਗੱਲ ਨੂੰ ਛੇ ਮਹੀਨੇ ਹੋ ਚੁੱਕੇ ਨੇ, ਕੋਈ ਇੱਥੇ ਸੜਕ ਨੂੰ ਦੇਖਣ ਨਹੀਂ ਆਇਆ। ਕੋਈ ਕਦੇ ਕਿਸੇ ਨੇ, ਦਸ ਸਾਲ ਹੋ ਗਏ ਸਾਡੀ ਨਾਲੀ ਬਣੀ ਨੂੰ, ਅੱਜ ਤੱਕ ਨਾਲੀ ਦਸ ਸਾਲ ਹੋ ਗਏ ਬੰਦ ਪਈ ਹੈ। ਉਸ ਤੋਂ ਬਾਅਦ ਸਾਡੀਆਂ ਪਿੰਡਾਂ ਦੇ ਵਿੱਚੋਂ ਧੀਆਂ ਭੈਣਾਂ ਜਦੋਂ ਆ ਕੇ ਪੁੱਛ ਰਹੀਆਂ ਨੇ ਵੀ ਇੱਥੇ ਕੋਈ ਬਾਥਰੂਮ ਹੈ?
ਨੂੰ ਆਸ਼ਵਾਸਨ ਦੇ ਕੇ ਗਏ ਨੇ ਕਿ ਤੁਹਾਡੀ ਸੜਕ ਜਲਦੀ ਤੋਂ ਜਲਦੀ ਬਣਾਵਾਂਗੇ, ਪਰ ਉਸ ਤੇ ਇੰਪਲੀਮੈਂਟ ਨਹੀਂ ਕੀਤਾ। ਤੇ ਉਹਨਾਂ ਨੂੰ ਬੇਨਤੀ ਹੈ, ਉਹ ਕਹਿੰਦੇ ਅਸੀਂ ਲੋਕ ਟਾਇਲ ਲਗਾਵਾਂਗੇ, ਚਾਹੇ ਲੋਕ ਟਾਇਲ ਲਗਾ ਲਓ, ਸਾਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਹੈ ਵੀ ਸੜਕ ਬਣਾ ਕੇ ਦਿਓ, ਕਿਉਂਕਿ ਧੂੜ ਮਿੱਟਾ ਇੰਨਾ ਬਹੁਤ ਜ਼ਿਆਦਾ ਉੱਡਦਾ, ਜਦੋਂ ਬੱਸਾਂ, ਮੋਟਰਸਾਈਕਲ, ਗੱਡੀਆਂ ਲੰਘਦੇ ਨੇ, ਸਾਰਾ ਦੁਕਾਨਾਂ 'ਚ ਜਾਂਦਾ। ਪਹਿਲਾਂ ਹੀ ਬਿਮਾਰੀਆਂ ਚੱਲ ਰਹੀਆਂ ਨੇ, ਕਿਸੇ ਨੂੰ ਸਾਹ ਦੀ ਬਿਮਾਰੀ ਹੈ, ਕਿਸੇ ਨੂੰ ਦਮੇ ਦੀ ਬਿਮਾਰੀ ਹੈ, ਤੇ ਉਸ ਕਰਕੇ ਡਸਟ ਉੱਡਣ ਨਾਲ ਬਹੁਤ ਜ਼ਿਆਦਾ ਬਿਮਾਰੀਆਂ ਚੱਲ ਰਹੀਆਂ ਨੇ। ਇਸ ਕਰਕੇ ਉਹਨਾਂ ਨੂੰ
ਸਕੂਟਰ, ਮੋਟਰਸਾਈਕਲ, ਗੱਡੀਆਂ ਲੰਘਦੀਆਂ ਨੇ, ਬਾਕੀ ਮਾਰਕੀਟ 'ਚ ਜਿ- ਜਿੰਨੀਆਂ ਦੁਕਾਨਾਂ ਨੇ, ਸਾਰਿਆਂ ਨੂੰ ਇਹ ਪ੍ਰੋਬਲਮ ਆ ਜੀ। ਇਹ ਲੌਕਟ ਦੀ ਅਸੀਂ ਸੁਣੀ ਆ, ਪਹਿਲਾਂ ਹੋਈ ਹੈ ਇਹਨਾਂ ਨਾਲ ਕਮਿਟਮੈਂਟ ਕੋਈ, ਉਹ ਬਣਾ ਦੇਣ, ਕੋਈ ਗੱਲ ਨਹੀਂ, ਲੌਕਟ ਪਾ ਦੇਣ ਜੀ, ਉਹਦੀ ਵੀ ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਲਾਂਘਾ ਤਾਂ ਵਧੀਆ ਹੋਵੇ ਨਾ ਜੀ। ਸਮਾਂ ਜ਼ਿਆਦਾ ਹੋ ਗਿਆ ਇਹਨੂੰ ਖਰਾਬ ਹੋਈ ਨੂੰ। ਇੱਕ ਬਾਥਰੂਮ ਦੀ ਬਹੁਤ ਪ੍ਰੋਬਲਮ ਹੈ ਜੀ ਇਸ ਮਾਰਕੀਟ 'ਚ, ਉਹਦੀ ਵੀ ਮੰਗ ਕਰਦੇ ਵੀ ਉਹ ਵੀ ਜਲਦੀ ਬਣ- ਬਣਾਉਣ ਐਮਐਲਏ ਸਾਹਿਬ। ਅ, ਵਧੀਆ ਘੈਂਟ ਇਨਸਾਨ ਨੇ ਸਾਡੇ ਐਮਐਲਏ ਸਾਹਿਬ ਚੇਤਨ ਸਿੰਘ ਜੀ ਜੌੜਾ ਮਾਜਰਾ। ਅਸੀਂ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਇਹਨੂੰ ਛੇਤੀ।
ਵੀ ਸਿੱਧਾ ਨਹੀਂ ਲੰਘ ਸਕਦਾ ਹੈਗਾ, ਰੋਜ਼ ਐਕਸੀਡੈਂਟ ਹੁੰਦੇ ਨੇ, ਕਦੇ ਕੋਈ ਇੱਧਰ ਨੂੰ ਲੰਘਦਾ, ਕੋਈ ਐਂ ਹੋ ਜਾਂਦਾ, ਕੋਈ ਇਸ ਤਰ੍ਹਾਂ ਹੋ ਜਾਂਦਾ। ਵੀ ਸੜਕ ਬਿਲਕੁਲ ਹੀ ਬੇਕਾਰ ਹੋਈ ਪਈ ਹੈ, ਖੜਨਾ ਲੰਘਣਾ, ਗਾਹਕ ਇੱਥੋਂ ਬਿਲਕੁਲ ਆਉਣਾ ਜਾਣਾ ਹੀ ਬੰਦ ਕਰ ਗਿਆ, ਸੜਕ ਵੱਲ ਕੋਈ ਧਿਆਨ ਨਹੀਂ ਹੈਗਾ। ਦੁਕਾਨਦਾਰੀਆਂ ਦੁਕਾਨਦਾਰੀਆਂ ਵੀ ਗਾਹਕ ਦੇਖਦੇ, ਦੁਕਾਨਦਾਰੀ ਦੇਖੀ ਜਾਂਦੇ ਨੇ ਵੀ ਗਾਹਕ ਕਦੋਂ ਆਏਗਾ, ਗਾਹਕ ਇੱਧਰ ਦੀ ਆਂਦਾ ਹੀ ਨਹੀਂ ਹੈਗਾ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ